ਪੰਜਾਬ ਦੀਆਂ ਹਦਾਇਤਾਂ ਅਨੁਸਾਰ ਪੂਰੇ ਪੰਜਾਬ ਵਿੱਚ ਜਿਹੜੇ ਸਬਜੈਕਟ ਫੇਅਰ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਸਾਇੰਸ, ਮੈਥ, SST ਔਰ ਇੰਗਲਿਸ਼, ਇਸ ਸਬਜੈਕਟਾਂ ਨਾਲ ਸੰਬੰਧਿਤ ਬੱਚਿਆਂ ਨੇ ਇਹ ਸਹਾਇਕ ਸਮੱਗਰੀ ਹੱਥੀਂ ਤਿਆਰ ਕੀਤੀ ਆ, ਚਾਰਟ ਬਣਾਏ, ਮਾਡਲ ਬਣਾਏ। ਔਰ ਅੱਜ ਸਾਡੇ ਜਿੰਨੇ ਵੀ ਮਹਿਮਾਨ ਆਏ ਆ, ਉਹਨਾਂ ਨੇ ਇਹਨੂੰ ਵਾਚ ਕੀਤਾ, ਬੱਚਿਆਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਔਰ ਬੱਚਿਆਂ ਨੇ ਪ੍ਰਦਰਸ਼ਨੀ ਨੂੰ ਇਹਨਾਂ ਦੇ ਸਾਹਮਣੇ ਦੱਸਿਆ। ਔਰ ਮੈਂ ਸੋਚਦਾ ਕਿ ਇਹ ਬਹੁਤ ਵਧੀਆ ਇੱਕ ਉਪਰਾਲਾ ਆ ਸਰਕਾਰ ਦਾ, ਸਿੱਖਿਆ ਵਿਭਾਗ ਦਾ। ਇਹਦੇ ਨਾਲ ਬੱਚੇ ਵੱਧ ਤੋਂ ਵੱਧ ਸਿੱਖਦੇ ਆ ਔਰ ਆਉਣ ਵਾਲੇ ਸਮੇਂ ਵਿੱਚ ਉਮੀਦ ਆ ਕਿ ਇਹੋ ਜਿਹੇ ਮੇਲਿਆਂ ਦਾ ਵੱਧ ਤੋਂ ਵੱਧ ਲਾਹਾ ਹੋਊਗਾ।
ਜਿੱਦਾਂ ਸਰ ਤੁਸੀਂ ਆਏ ਹੋ, ਬੱਚਿਆਂ ਨੇ ਇੱਥੇ ਪ੍ਰਦਰਸ਼ਨੀ ਲਗਾਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਰੇ?
ਮੈਂ ਤਾਂ ਬੱਚਿਆਂ ਦਾ ਤੇ ਮਾਸਟਰ ਦਾ, ਸਟਾਫ ਦਾ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਜਿਹੜਾ ਉਹਨਾਂ ਨੇ ਇੰਨਾ ਵਧੀਆ ਬੱਚਿਆਂ ਨੂੰ ਸਿਖਲਾਈ ਦਿੱਤੀ ਹੈ ਤੇ ਇਹਨਾਂ ਬੱਚੇ ਗਾਹਾਂ ਸਿੱਖਣਗੇ ਤੇ ਅੱਗੇ ਵਧਣਗੇ।
ਜੀ ਸਾਰਿਆਂ ਨੂੰ ਅੱਜ ਦੇ ਦਿਨ ਜੋ ਵੀ ਸਕੂਲ ਵੱਲੋਂ, ਗੌਰਮੈਂਟ ਹਾਈ ਸਕੂਲ ਅੱਪਰਾ ਵੱਲੋਂ ਇਹ ਬੱਚਿਆਂ ਦੇ ਲਈ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਪ੍ਰਦਰਸ਼ਨੀ ਲਗਾਈ ਹੋਈ ਹੈ ਨਾ, ਸਾਇੰਸ ਦੀ ਹੋ ਗਈ, ਇੰਗਲਿਸ਼ ਦੀ ਹੋ ਗਈ, ਜਿੰਨੇ ਚਾਰੇ ਸਬਜੈਕਟਾਂ ਦੀ ਲੱਗੀ ਹੋਈ ਹੈ, ਉਹਦੇ ਵਿੱਚ ਸਾਨੂੰ ਵੀ ਸਿੱਖਣ ਨੂੰ ਕੁਛ ਮਿਲਿਆ ਤੇ ਸਾਡੀ ਸਾਰੀ ਪੰਚਾਇਤ ਮੈਂਬਰ ਤੇ ਸਾਡੇ NRI ਇਹ ਤੇ ਜਿੰਨੇ ਵੀ ਸਾਡੇ ਸਕੂਲ ਦੇ ਅਧਿਆਪਕ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਮਤਲਬ ਇਹਦੇ ਨਾਲ ਬੱਚਿਆਂ ਨੂੰ ਊਰਜਾ ਮਿਲਦੀ ਆ। ਸਾਨੂੰ ਵੀ ਕੁਛ ਪਤਾ ਲੱਗਿਆ ਕਿ ਹਾਂਜੀ, ਆਹ ਵਾਲੀਆਂ ਇਹਦੇ ਵਿੱਚ ਗਤੀਵਿਧੀਆਂ ਹੁੰਦੀਆਂ ਜਾਂ ਕੁਛ ਸਿੱਖਣ ਨੂੰ ਮਿਲ ਰਿਹਾ। ਤੇ ਗਾਹਾਂ ਵੀ ਬੱਚਿਆਂ ਦਾ ਇਹਨਾਂ ਨਾਲ ਜਿਹੜੀ ਮਤਲਬ ਕਿ ਇਸੇ ਚੀਜ਼ ਤੋਂ ਵੱਧ ਕੇ ਬੱਚੇ ਇੰਜੀਨੀਅਰ ਬਣ ਸਕਦੇ ਆ, ਅਧਿਆਪਕ ਬਣ ਸਕਦੇ ਆ। ਵਧੀਆ, ਯਾਨੀ ਕਿ ਦੇਸ਼ ਲਈ ਹਿੱਤ ਲਈ ਵਧੀਆ ਸੋਚ ਆ ਇਹ ਤੇ ਗੌਰਮੈਂਟ ਦੀ ਵੀ ਵਧੀਆ ਸੋਚ ਆ ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤੇ ਆਪਣੇ ਪ੍ਰਿੰਸੀਪਲ ਸਾਹਿਬ, ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਹੈ, ਬਹੁਤ ਜ਼ਿਆਦਾ ਦੇਣ ਹੈ ਇਸ ਸਕੂਲ ਵਾਸਤੇ ਔਰ ਬੱਚਿਆਂ ਨੂੰ ਇਹ ਆਪਣੀ ਡਿਊਟੀ ਇੰਨੀ ਚੰਗੀ ਤਰ੍ਹਾਂ ਨਿਭਾ ਰਹੇ ਨੇ ਕਿ ਦੇਖੋ, ਬੱਚਿਆਂ ਨੇ ਸਾਇੰਸ ਦੇ ਸਾਨੂੰ ਕਿੰਨੇ ਵਧੀਆ ਤਰੀਕੇ ਨਾਲ ਅਸੀਂ ਪੜ੍ਹਦੇ, ਅਸੀਂ ਇਸ ਸਕੂਲ ਦੇ ਸਟੂਡੈਂਟ ਹਾਂ।
ਅਸੀਂ ਇਸ ਸਕੂਲ ਤੋਂ ਪੜ੍ਹ ਕੇ ਗਏ ਹਾਂ। ਬੱਚਿਆਂ ਨੇ ਇੱਕ ਬ੍ਰੈਡ ਕਰਨ ਵਾਲਾ ਗੇਟ ਤਿਆਰ ਕੀਤਾ, ਇਲੈਕਟ੍ਰੋਨਿਕ ਦੀਆਂ ਤਿਆਰ ਕੀਤੀਆਂ। ਬੱਚਿਆਂ ਨੂੰ ਧਰਤੀ ਦੇ ਹੇਠਲੇ ਪਾਣੀ ਦੇ ਬਾਰੇ ਮਹੱਤਤਾ ਕਿੰਨੀ ਢੰਗ ਨਾਲ ਸਮਝਾਈ ਗਈ ਹੈ। ਇਹ ਸਾਰਾ ਟੀਚਰਾਂ ਦੀ ਮਿਹਨਤ ਹੈ ਇੱਥੇ ਦੀ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹ ਹੁਣ ਮਿਹਨਤ ਕਰ ਰਹੇ ਆ, ਅਸੀਂ ਇਹਨਾਂ ਦੀ ਮਿਹਨਤ ਤੋਂ ਬੜੇ ਖੁਸ਼ ਹਾਂ ਔਰ ਸਾਡੇ ਜਿੱਥੇ ਸਹਿਯੋਗ ਦੀ ਲੋੜ ਪਵੇ, ਅੱਪਰਾ ਦੀ ਸਾਰੀ ਪੰਚਾਇਤ ਔਰ NRI ਇਹਨਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ। ਸਤਿ ਸ਼੍ਰੀ ਅਕਾਲ।